ਜਿਹਦੇ ਲਈ ਇਹ ਪਿਛਲੇ ਸਾਲ, ਭਰਾਵਾ, ਆਮ ਆਦਮੀ ਪਾਰਟੀ ਵਾਲਾ ਕੋਈ ਨਹੀਂ ਇੱਥੇ, ਸਾਰੇ ਬੀਜੇਪੀ ਵਾਲੇ ਆ।
ਉਹਨਾਂ ਨੇ ਦਿੱਤਾ, ਇੱਕ ਸਪੀਚ ਕਰਦੇ ਕਰਦੇ ਉੱਤੇ ਡੌਗੀ ਬੋਲ ਰਿਹਾ ਤੇ ਉਹਨਾਂ ਨੂੰ ਕਹਿ ਰਹੇ ਆ, "ਚੁੱਪ ਕਰ ਜਾ, ਚੁੱਪ ਕਰ ਜਾ, ਕਿ ਇੱਥੇ ਆਮ ਆਦਮੀ ਪਾਰਟੀ ਵਾਲੇ ਨਹੀਂ ਬੈਠੇ।" ਪਹਿਲਾਂ ਤਾਂ ਮੈਂ ਇਹ ਕਹੂੰਗੀ ਕਿ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਇਦਾਂ ਦੀ ਸ਼ਬਦਾਵਲੀ ਜਿਹੜੀ ਉਹਨਾਂ ਨੇ ਵਰਤੀ ਆ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ, ਕਿ ਜਿਨ੍ਹਾਂ ਨੇ ਉਹਨਾਂ ਨੂੰ ਦਿਨ ਰਾਤ ਮਿਹਨਤ ਕਰਕੇ ਇੱਕ ਹਾਰੇ ਹੋਏ ਕੈਂਡੀਡੇਟ ਨੂੰ ਲਿਆ ਕੇ ਆਮ ਆਦਮੀ ਪਾਰਟੀ ਨੇ ਪੂਰਾ ਮਾਨ ਸਨਮਾਨ ਦਿੱਤਾ, ਤਾਂ ਸਾਡੇ ਵਲੰਟੀਅਰਾਂ ਨੇ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੂੰ ਜਿਹੜਾ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਜਿਹੜਾ ਐਡੇ ਵੱਡੇ ਹਾਊਸ ਦੇ ਵਿੱਚ ਭੇਜਿਆ, ਤੇ ਉਹਨਾਂ ਲਈ ਇਹ ਸ਼ਬਦਾਵਲੀ ਜਿਹੜੀ ਬੜੀ ਇੱਕ ਮੈਂ ਕਹੂੰਗੀ ਬਹੁਤ ਘਟੀਆ ਕਰਤੂਤ ਹੋ ਗਈ ਹੈ ਉਹਨਾਂ ਲਈ। ਕਿ ਮੈਂ ਜੇ ਗੱਲ ਕਰਾਂ ਤੇ ਜਿਹੜੀ ਉਹਨਾਂ ਨੇ ਇਹ ਸ਼ਬਦਾਵਲੀ ਵਰਤੀ ਆ ਰਿੰਕੂ ਜੀ ਨੇ, ਉਹਨਾਂ ਨੂੰ ਇਹ ਪਹਿਲਾਂ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਆ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਆਏ, ਤੁਸੀਂ ਇਸ ਪਰਿਵਾਰ ਦੇ ਨਾਲ ਤੁਹਾਡੇ ਵਲੰਟੀਅਰਾਂ ਨੇ ਕੰਮ ਕੀਤਾ, ਤਾਂ ਤੁਸੀਂ ਅੱਜ ਉਹਨਾਂ ਨੂੰ ਕੁੱਤਾ ਕਹਿ ਕੇ ਨਵਾਜ਼ ਰਹੇ ਆ। ਅਸੀਂ ਇਹ ਸਾਡੇ ਪਾਰਟੀ ਦੇ ਅਸੂਲ ਨਹੀਂ ਹੈਗੇ ਕਿ ਅਸੀਂ ਕਿਸੇ ਲਈ ਗਲਤ ਸ਼ਬਦਾਵਲੀ ਵਰਤੀਏ, ਕਿਉਂਕਿ ਸਾਡੇ ਅਸੂਲਾਂ ਦੇ ਬਿਲਕੁਲ ਖਿਲਾਫ ਆ ਇਹ। ਤੇ ਅੱਜ ਜਿਹੜਾ ਉਹਨਾਂ ਨੇ ਸਾਨੂੰ ਮਜਬੂਰ ਕਰ ਦਿੱਤਾ ਇਹ ਕਹਿਣ ਤੇ ਕਿ ਤੁਸੀਂ ਜਿਹੜੀ ਇਹ ਗੱਲ ਕੀਤੀ ਆ ਕਿ ਇੱਥੇ ਆਮ ਆਦਮੀ ਪਾਰਟੀ ਦੇ ਵਰਕਰ ਨਹੀਂ, ਇੱਥੇ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਨਹੀਂ ਇੱਥੇ, ਤੇ ਮਤਲਬ ਤੁਸੀਂ ਆਮ ਆਦਮੀ ਪਾਰਟੀ ਦੇ, ਪਹਿਲਾਂ ਤੁਸੀਂ ਕਾਂਗਰਸ ਦੇ ਵਿੱਚ ਗਦਾਰੀ ਕੀਤੀ, ਤੁਸੀਂ ਆਮ ਆਦਮੀ ਪਾਰਟੀ ਵਿੱਚ ਆਏ, ਫਿਰ ਤੁਸੀਂ ਆਮ ਆਦਮੀ ਪਾਰਟੀ ਨਾਲ ਗਦਾਰੀ ਕਰਕੇ ਫਿਰ ਤੁਸੀਂ ਬੀਜੇਪੀ 'ਚ ਗਏ। ਤੇ ਆਮ ਆਦਮੀ ਪਾਰਟੀ ਦਾ ਕੋਈ ਕਾਰਿਆਕਰਤਾ, ਕੋਈ ਆਮ ਆਦਮੀ ਪਾਰਟੀ ਦਾ ਅਹੁਦੇਦਾਰ, ਕੋਈ ਆਮ ਆਦਮੀ ਪਾਰਟੀ ਦਾ ਕੋਈ ਐਮਐਲਏ, ਕੋਈ ਵਿਧਾਇਕ ਕਿਤੇ ਜਗ੍ਹਾ ਜਗ੍ਹਾ ਮੂੰਹ ਨਹੀਂ ਮਾਰਦੇ। ਇਹ ਉਹਨਾਂ ਨੂੰ ਆਪਣੇ ਆਪ ਤੇ ਹੀ ਲੈਣੀ ਚਾਹੀਦੀ ਆ ਕਿ ਇਹ ਜਿਹੜੀ ਤੁਸੀਂ ਸ਼ਬਦਾਵਲੀ ਵਰਤੀ ਆ, ਇਹ ਤੁਸੀਂ ਆਪਣੇ ਆਪ ਲਈ ਵਰਤੀ ਆ, ਕਿ ਤੁਸੀਂ ਆਪਣੇ ਆਪ ਨੂੰ ਹੀ ਇਹ ਕਿਹਾ, ਜੋ ਤੁਸੀਂ ਸਾਹਮਣੇ ਬੈਠੇ ਆ ਜਿੰਨੇ ਵੀ ਤੁਹਾਡੇ ਲੀਡਰ, ਤੁਸੀਂ ਉਹਨਾਂ ਨੂੰ ਇਹ ਕਹਿ ਰਹੇ ਆ ਕਿ ਮੈਂ ਹੀ ਆ ਉਹ। ਪਰ ਇਹ ਬਹੁਤ ਨਿੰਦਣਯੋਗ ਇੱਕ ਮੈਂ ਕਹੂੰਗੀ ਕਿ ਇੰਨਾ ਰੋਸ ਆ ਸਾਡੇ ਜਿਹੜੇ ਵਰਕਰਾਂ ਦੇ ਵਿੱਚ ਆ, ਉਹਨਾਂ ਨੂੰ ਮੈਂ ਸ਼ਾਂਤ ਕੀਤਾ। ਮੈਂ ਕਿਹਾ ਕੋਈ ਨਹੀਂ, ਤੁਸੀਂ ਸ਼ਾਂਤੀ ਰੱਖੋ, ਆਪਾਂ ਪਹਿਲਾਂ ਸੀਐਮ ਸਾਹਿਬ ਨਾਲ ਗੱਲ ਕਰਾਂਗੇ। ਤੇ ਐਡੀ ਵੱਡੀ ਗੱਲ ਤੁਸੀਂ ਇਹ ਕਹਿ ਦਿੱਤੀ ਕਿ ਜਿਸ ਪਰਿਵਾਰ ਦੇ ਵਿੱਚੋਂ ਤੁਸੀਂ ਗਏ, ਜਿਸ ਪਰਿਵਾਰ ਨੇ ਤੁਹਾਨੂੰ ਇੰਨਾ ਮਾਣ ਬਖਸ਼ਿਆ, ਤਾਂ ਤੁਸੀਂ ਉਹਨਾਂ ਨੂੰ ਇਹ ਕੁੱਤਾ ਦੱਸ ਰਹੇ ਆ। ਸ਼ਰਮ ਆਉਣੀ ਚਾਹੀਦੀ ਆ। ਮੈਂ ਕਹਿੰਦੀ ਐਡੀ ਵੱਡੀ ਗਦਾਰੀਆਂ ਤੁਸੀਂ ਕਰ ਰਹੇ ਆ। ਤੁਸੀਂ 4 ਤਰੀਕ ਨੂੰ ਤੁਹਾਨੂੰ ਰਿਜ਼ਲਟ ਪਤਾ ਲੱਗ ਜਾਣਾ, ਤੁਹਾਨੂੰ ਆਪਣੇ ਆਪ ਹੀ ਦਿਸ ਜਾਣਾ ਕਿ ਤੁਸੀਂ ਕੀ ਆ, ਤੁਹਾਨੂੰ ਪਤਾ ਲੱਗ ਜਾਣਾ। ਤੇ ਹੁਣ ਅਗਲੀ ਵਾਰੀ ਸੋਚੋ ਕਿ ਤੁਸੀਂ ਅੱਗੇ ਹੁਣ ਕਿਹਦੇ ਲਈ ਸੋਚ ਰਹੇ ਆ, ਅੱਗੇ ਕਿਹੜੀ ਪਾਰਟੀ 'ਚ ਜਾਣਾ। ਕਰਾਂਗੇ ਅਸੀਂ ਸੀਐਮ ਸਾਹਿਬ ਨਾਲ ਅੱਜ ਗੱਲ ਕਰਕੇ ਤੇ ਇਹਦਾ ਜ਼ਰੂਰ ਕਰਾਂਗੇ, ਕਿਉਂਕਿ ਇਹ ਬਹੁਤ ਵੱਡੀ ਗੱਲ ਆ। ਸਾਡੇ ਵਲੰਟੀਅਰ ਬਹੁਤ ਮਾਯੂਸ ਆ ਕਿ ਅਸੀਂ ਜਿਨ੍ਹਾਂ ਨੇ ਵਲੰਟੀਅਰਾਂ ਨੇ ਦਿਨ ਰਾਤ ਇੰਨੀ ਮਿਹਨਤ ਕੀਤੀ ਇਹਨਾਂ ਲਈ, ਉਹਨਾਂ ਨੇ ਕੋਈ ਟਾਈਮ ਨਹੀਂ ਦੇਖਿਆ, ਕੋਈ ਸੌਣ ਦਾ ਟਾਈਮ ਨਹੀਂ ਦੇਖਿਆ, ਜਾਗਣ ਦਾ ਟਾਈਮ ਨਹੀਂ ਦੇਖਿਆ, ਤੇ ਉਹਨਾਂ ਨੇ ਇੰਨੀ ਮਿਹਨਤ ਕਰਕੇ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਤੇ ਉਹਨਾਂ ਦੇ ਵਿੱਚ ਬਹੁਤ ਰੋਸ ਹੈ ਅੱਜ। ਤੇ ਅਸੀਂ ਬੜੀ ਮੁਸ਼ਕਲ ਦੇ ਨਾਲ ਵਲੰਟੀਅਰਾਂ ਨੂੰ ਅੱਜ ਕਾਬੂ ਕੀਤਾ ਹੈ ਕਿ ਕੋਈ ਨਹੀਂ, ਇਹ ਸਾਡੇ ਅਸੂਲਾਂ ਦੇ ਖਿਲਾਫ ਹੈ, ਕਿਉਂਕਿ ਅਸੀਂ ਕਿਸੇ ਨੂੰ ਉਹਨਾਂ ਨੇ ਇਹ ਜਿਹੜੀਆਂ ਗੱਲਾਂ ਕੀਤੀਆਂ, ਅਸੀਂ ਨਹੀਂ ਨਾ ਉਹ ਕੰਮ ਕਰ ਸਕਦੇ, ਕਿਉਂਕਿ ਅਸੀਂ ਤਾਂ ਇਹ ਕੰਮ ਕੀਤੇ ਨਹੀਂ। ਜਿਹੜੀ ਆਮ ਆਦਮੀ ਪਾਰਟੀ ਆ, ਉਹ ਤਾਂ ਲੋਕਾਂ ਦੇ ਦਿਲਾਂ 'ਚ ਵੱਸਦੀ ਆ ਤੇ ਉਹ ਮੁੱਦਿਆਂ ਤੇ ਕੰਮ ਕਰਦੀ ਆ, ਨਾ ਕਿ ਇਦਾਂ ਦੀ ਇੱਕ ਦੂਸਰੇ ਦੀ ਕੋਈ ਗੰਦੀ ਸ਼ਬਦਾਵਲੀ ਜਿਹੜੀ ਵਰਤਦੇ ਆ ਅਸੀਂ। ਤੇ ਪਰ ਜਿਹੜੀ ਅੱਜ ਇਹ ਰਿੰਕੂ ਜੀ ਨੇ ਇਹ ਗੱਲ ਕਹੀ ਆ ਤੇ ਉਹ ਉਹਨਾਂ ਤੇ ਆਪਣੇ ਆਪ ਤੇ ਹੀ ਲਾਗੂ ਹੁੰਦੀ ਆ ਉਹ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚੋਂ ਤੁਸੀਂ ਗਦਾਰੀ ਕਰਕੇ ਗਏ ਆ। ਇਹ ਜਿਹੜੇ ਤੁਹਾਨੂੰ ਵੀ ਪਤਾ ਹੀ ਆ ਕੁੱਤਿਆਂ ਦੀ ਪੋਜੀਸ਼ਨ ਕੀ ਆ ਕਿ ਕੁੱਤੇ ਕਦੀ ਕਿਤੇ ਮਤਲਬ ਮੂੰਹ ਮਾਰਦੇ, ਕਦੀ ਕਿਤੇ ਮੂੰਹ ਮਾਰਦੇ ਆ। ਇਹ ਚੀਜ਼ਾਂ ਤੁਸੀਂ ਆਪਣੇ ਆਪ ਤੇ ਹੀ ਲਾਗੂ ਕਰ ਰਹੇ ਆ, ਆਮ ਆਦਮੀ ਪਾਰਟੀ ਦੇ ਕਾਰਿਆਕਰਤਾ ਤੇ ਨਹੀਂ ਹੁੰਦੀ, ਕਿਉਂਕਿ ਬਹੁਤ ਮਾੜੀ ਗੱਲ ਕੀਤੀ ਆ ਉਹਨਾਂ ਨੇ। ਇਹਦੇ ਲਈ ਜਿਹੜਾ ਸਾਨੂੰ ਮੈਨੂੰ ਵੀ, ਅਸੀਂ ਕਦੀ ਬੋਲਦੇ ਨਹੀਂ, ਤੁਸੀਂ ਵੀ ਦੇਖਿਆ ਹੋਣਾ ਕਦੀ ਨਹੀਂ ਬੋਲੇ ਉਹਨਾਂ ਦੇ ਖਿਲਾਫ, ਪਰ ਅੱਜ ਉਹਨਾਂ ਨੇ ਮਜਬੂਰ ਕਰ ਦਿੱਤਾ ਸਾਨੂੰ ਬੋਲਣ ਲਈ ਕਿ ਸਾਨੂੰ ਬੋਲਣਾ ਪੈ ਰਿਹਾ, ਕਿਉਂਕਿ ਮੈਂ ਵਰਕਰਾਂ ਦੇ ਵੱਲੋਂ, ਸਾਰਿਆਂ ਵੱਲੋਂ ਅੱਜ ਮੈਂ ਬੋਲ ਰਹੀ ਹਾਂ ਕਿ ਉਹਨਾਂ ਨੇ ਜਿਹੜੀ ਇਹ ਗੱਲ ਕੀਤੀ ਆ, ਇਹ ਬਹੁਤ ਮਾੜੀ ਆ ਉਹਨਾਂ ਨੇ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।